आती है, बाबा साहेब के चेले हैं, भारत में सबसे पहले हैं, बाबा से पहले हैं। निकलो बाहर मकानों से, लो बाहर मकानों से, जंग लड़ो भाई, देखो छाई है, आवाज दो हम एक हैं।
ਹਟਾਓ ਸਾਰਿਆਂ ਨੂੰ ਯਾਰ। ਜਿੰਨੇ ਵੀ ਵੀਰ ਪਹੁੰਚ ਚੁੱਕੇ ਨੇ, ਉਹ ਇੱਧਰ ਨੂੰ ਆ ਜਾਣ, ਕਿਉਂਕਿ ਆਪਣੇ ਆਗੂ ਨੇ ਉਹ ਵੀ ਪਹੁੰਚ ਰਹੇ ਨੇ, ਸੋ ਸਾਰੇ ਨੇ ਬੈਠਣ ਦੀ।
डॉक्टर भीमराव अंबेडकर की प्रतिमा के अपमान के विरोध में ludhiana के दलित समुदाय ने जोरदार प्रदर्शन किया। प्रदर्शनकारियों ने अमृतसर दिल्ली हाईवे समेत घंटाघर चौक और अलग-अलग इलाकों को जाम कर दिया। दलित समाज के प्रतिनिधियों ने घंटाघर चौक पर विरोध प्रदर्शन किया और दोषियों के खिलाफ सख्त कार्रवाई की मांग की।
ਅੱਜ ਅੱਜ ਜਿਹੜੀ ਬੰਦ ਦੀ ਕੋਲ ਸੀ, ਛੱਬੀ ਜਨਵਰੀ ਨੂੰ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਸੰਵਿਧਾਨ ਦਿਵਸ ਆ ਉਹ ਮਨਾਇਆ ਜਾਂਦਾ। ਮਾੜਾ ਨੀਚੇ ਕਰ। ਸੰਵਿਧਾਨ ਦਿਵਸ ਆ ਜਿਹੜਾ ਮਨਾਇਆ ਜਾਂਦਾ ਵਾ, ਉਸੇ ਦਿਨ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੈਰੀਟੇਜ ਪਲੇਸ ਜਿੱਥੇ ਦਰਬਾਰ ਸਾਹਿਬ ਬਣਿਆ ਹੋਇਆ ਵਾ, ਉੱਥੇ ਜਿਹੜੀ ਬਾਬਾ ਸਾਹਿਬ ਦੀ ਜਿਹੜੀ ਮੂਰਤੀ ਆ ਉਹਨੂੰ ਅਖੰਡਿਤ ਕੀਤਾ ਗਿਆ ਵਾ, ਜਿਹੜਾ ਸੰਵਿਧਾਨ ਆ ਉਹਨੂੰ ਜਲਾਇਆ ਗਿਆ ਵਾ। ਦੇਖੋ, ਛੱਬੀ ਜਨਵਰੀ ਨੂੰ ਸੰਵਿਧਾਨ ਜਿਹੜਾ ਲਾਗੂ ਹੋਇਆ ਸੀ, ਤੇ ਤਾਂ ਵੀ ਜਿਹੜੇ ਕੁਝ ਸ਼ਰਾਰਤੀ ਅਨਸਰ ਆ, ਏਜੰਸੀਆਂ ਦੇ ਭੇਜੇ ਹੋਏ ਬੰਦੇ ਆ, ਜਿਨ੍ਹਾਂ ਨੇ ਸੰਵਿਧਾਨ ਨਾਲ ਜਿਹੜੀ ਆ ਉਹ ਛੇੜਛਾੜ ਕੀਤੀ ਆ। ਸੋ ਕੱਲ ਸਾਡੀ ਇੱਕ ਪੂਰੇ ਵਾਲਮੀਕ ਸਮਾਜ ਦੀ ਜਿਹੜੀ ਆ ਲੁਧਿਆਣੇ ਦੇ ਵਿੱਚ ਇੱਕ ਮੀਟਿੰਗ ਹੋਈ ਸੀ, ਉਹਦੇ 'ਚ ਅਸੀਂ ਫੈਸਲਾ ਲਿਆ ਸੀ ਵੀ ਅਸੀਂ ਜਿਹੜਾ ਅੱਜ ludhiana ਸ਼ਹਿਰ ਨੂੰ ਬੰਦ ਕਰਾਂਗੇ। ਸੋ ਮੈਂ ਸ਼ਹਿਰ ਵਾਸੀਆਂ ਨੂੰ ਅਸੀਂ ਸਾਰਿਆਂ ਨੇ ਬੇਨਤੀ ਕੀਤੀ ਸੀ ਵੀ ਤੁਸੀਂ ਇਸ ਕੋਲ ਦੇ ਵਿੱਚ ਸਾਡਾ ਸਾਥ ਦਿਓ। ਬਾਕੀ ਸੰਪੂਰਨ ਤੌਰ ਤੇ ludhiana ਸ਼ਹਿਰ ਸਾਡੇ ਨਾਲ ਆ। ਸੋ ਅਸੀਂ ਸਾਡੀ ਸਾਰੀ ਟੀਮਾਂ ਨੇ ਜਿਹੜੀਆਂ ਵੱਖ-ਵੱਖ ਮਹੱਲਿਆਂ ਚੋਂ, ਇਲਾਕਿਆਂ ਚੋਂ ਇੱਥੇ ਪਹੁੰਚ ਰਹੀਆਂ ਨੇ, ਸੋ ਬੰਦ ਕਰਾ ਕੇ ਇੱਥੇ ਪਹੁੰਚ ਰਹੀਆਂ ਨੇ। ਸੋ ਜਿਹੜਾ ਅਸੀਂ ਇਹ ਕਿੰਨੀ ਜਗ੍ਹਾ ਇਹ ਪ੍ਰੋਟੈਸਟ, ਇਹ ਇਕੱਲਾ ਘੰਟਾ ਘਰ ਦੀ ਕੋਲ ਆ ਜੀ, ਬਾਕੀ ਸਾਰੇ ਆਪਣੇ ਆਪਣੇ ਇਲਾਕਿਆਂ ਚੋਂ ਲੁਧਿਆਣੇ ਦੇ ਘੰਟਾ ਘਰ ਤੇ ਪਹੁੰਚ ਰਹੇ ਨੇ।
ਸਰ, ਕਿੰਨੇ ਕੁ ਸਮੇਂ ਲਈ ਬੰਦ ਹੈ ਜੀ? ਕਿੰਨੇ ਵਜੇ ਤੱਕ ਬੰਦ ਰਹੇਗਾ?
ਟਾਈਮਿੰਗ ਦੇਖੋ ਜੀ, ਸਾਡੀ ਕੋਈ ਟਾਈਮਿੰਗ ਨਹੀਂ ਆ। ਅਸੀਂ ਇੱਕੋ ਹੀ ਮੰਗ ਕਰਦੇ ਆ ਡੀਜੀਪੀ ਪੰਜਾਬ, ਮੁੱਖ ਮੰਤਰੀ ਪੰਜਾਬ ਤੋਂ ਵੀ ਜਦੋਂ ਤੱਕ ਜਿਹੜਾ ਇਹ ਦੋਸ਼ੀ ਆ, ਇਹਦੇ ਐਨਐਸਏ ਲਾ ਕੇ ਇਹਨੂੰ ਡਿਬਰੂਗੜ੍ਹ ਜੇਲ੍ਹ 'ਚ ਨਹੀਂ ਭੇਜਿਆ ਜਾਂਦਾ, ਕਿਉਂਕਿ ਜਿਹੜੇ ਆਪਣਾ ਮੈਂ ਸਮਝਦਾ ਜਿਹੜੇ ਦੇਸ਼ ਦਰੋਹੀ ਆ ਜਿੰਨੇ ਵੀ ਆ, ਜਦੋਂ ਉਹਨਾਂ ਨੂੰ ਉੱਥੇ ਡਿਬਰੂਗੜ੍ਹ ਜੇਲ੍ਹ 'ਚ ਭੇਜਿਆ ਗਿਆ। ਇਹ ਵੀ ਦੇਸ਼ ਦਰੋਹੀ ਆ।
ਅਮਿਤ ਜੀ, ਮਾਡਲ ਟਾਊਨ ਮਾਰਕੀਟ ਬੰਦ ਕਰਾਈ ਜਾ ਰਹੀ, ਬੇਸ਼ੱਕ ਅੱਜ ludhiana ਬੰਦ ਦੀ ਕਾਲ ਦਿੱਤੀ ਗਈ ਸੀ।
ਦੇਖੋ, ਪਹਿਲੀ ਗੱਲ ਤਾਂ ਇਹ ਆ ਵੀ ਜਦ ਦੁਕਾਨਦਾਰਾਂ ਨੂੰ, ਵਪਾਰੀਆਂ ਨੂੰ ਵੀ ਹੱਥ ਜੋੜ ਕੇ ਅਪੀਲ ਸੀਗੀ, ਵੀ ਇੱਕ ਕਾਲ ਸੀਗੀ ਵੀ ਇੱਕ ਦਿਨ ਲਈ ਸਮਰਥਨ ਦੇ ਦਿਓ ਪੰਜ ਵਜੇ ਤੱਕ ਸਿਰਫ, ਵੀ ਇਹ ਨਹੀਂ ਪੂਰਾ ਡੇ, ਵੀਕਲੀ ਤੁਸੀਂ ਇੱਕ ਹੈ ਨਾ ਆਪਾਂ ਬੰਦ ਰੱਖਦੇ ਆ ਨਾ, ਵੀ ਯਾਰ ਤੁਸੀਂ ਪੰਜ ਵਜੇ ਤੱਕ ਅੱਜ ਦੁਕਾਨਾਂ ਵਧਾ ਕੇ ਵੀ ਇੱਕ ਸਮਰਥਨ ਦੇ ਦੋਗੇ ਤੇ ਕੀ ਹੋ ਜਾਊਗਾ? ਸੋ ਇਸ ਲਈ ਅੱਜ ਅਸੀਂ ਇੱਕ ਝੰਡੇ ਦੇ ਥੱਲੇ ਇਕੱਠੇ ਹੋ ਕੇ ਜਿਹੜਾ ਸਾਡਾ ਸੰਵਿਧਾਨ ਆ, ਅੱਜ ਜੇ ਉਹੀ ਖਤਰੇ ਦੇ ਵਿੱਚ ਆ, ਸ਼ਰਾਰਤੀ ਅਨਸਰ ਟਿਕਦੇ ਨਹੀਂ ਪਏ, ਉਹਨਾਂ ਨੂੰ ਨੱਥ ਪਾਈ ਨਹੀਂ ਜਾ ਰਹੀ, ਤੇ ਇਸ ਲਈ ਜਿਹੜੇ ਇਹੋ ਜਿਹੇ ਸ਼ਰਾਰਤੀ ਅਨਸਰ ਨੇ, ਜਿਵੇਂ ਆਪਾਂ ਕਹਿ ਰਹੇ ਹਾਂ ਵੀ ਇੱਕ ਦੇਸ਼ ਦਰੋਹੀ ਦਾ ਹੈ ਨਾ ਕੰਮ ਕਰ ਰਹੇ ਆ, ਵੀ ਉਹਨਾਂ ਨੂੰ ਉਹੀ ਜੇਲ੍ਹ 'ਚ ਡਿਬਰੂਗੜ੍ਹ ਜਿਹੜੀ ਹੈਗੀ ਆ ਇਹਨਾਂ ਨੂੰ ਭੇਜਿਆ ਜਾਣਾ ਚਾਹੀਦਾ, ਵੀ ਜਿੱਥੇ ਇਹਨਾਂ ਦੀ ਅਸਲੀਅਤ ਘਰ ਉਹ ਆ। ਇਹਨਾਂ ਨੂੰ ਬੁੱਕ ਪੂਰਨ ਤੌਰ ਤੇ ਕੀਤਾ ਜਾਣਾ ਚਾਹੀਦਾ, ਨਹੀਂ ਤਾਂ ਇਹਨਾਂ ਨੂੰ ਫਾਂਸੀ ਦਿੱਤੀ ਜਾਂਦੀ।
ਹਾਂਜੀ।
ਕਲਿਆਣ ਸਾਹਿਬ, ਮਾਰਕੀਟ ਬੰਦ ਕਰਾਈ ਜਾ ਰਹੀ ਹੈ, ਬੇਸ਼ੱਕ ਸੱਦਾ ਦਿੱਤਾ ਗਿਆ ਸੀ ਬੰਦ ਦਾ।
ਬੰਦ ਦਾ ਸੱਦਾ ਦਿੱਤਾ ਗਿਆ ਸੀ ਤੇ ਉਹਦੇ ਤਹਿਤ ਅਸੀਂ ਅੱਜ ਸਮੁੱਚੇ ਸਮਾਜ ਨੂੰ ਲੈ ਕੇ ਜਿਹੜਾ ਛੱਬੀ ਜਨਵਰੀ ਨੂੰ ਬਾਬਾ ਸਾਹਿਬ ਅੰਬੇਡਕਰ ਦੇ ਚਿੱਤਰ ਤੇ ਹਥੌੜਾ ਲੈ ਕੇ ਬਦਸਲੂਕੀ ਕੀਤੀ ਗਈ ਆ, ਤੋੜਨ ਦੀ ਕੋਸ਼ਿਸ਼ ਕੀਤੀ ਗਈ ਆ ਤੇ ਪਾਵਨ ਗ੍ਰੰਥ ਜਿਹੜਾ ਸੰਵਿਧਾਨ ਆ ਦੇਸ਼ ਦਾ, ਉਹਦੇ ਵਿੱਚ ਅੱਗ ਲਾ ਕੇ ਸਾੜਨ ਦੀ ਕੋਸ਼ਿਸ਼ ਕੀਤੀ ਗਈ ਆ। ਉਸ ਦੋਸ਼ੀ ਦੇ ਖਿਲਾਫ ਜਿਹੜੀ ਕਾਰਵਾਈ ਬਣਦੀ ਆ, ਉਹ ਤਾਂ ਅਸੀਂ ਕਹਿ ਰਹੇ ਕਾਰਵਾਈ ਕੀਤੀ ਜਾਵੇ ਤਾਂ ਤੇ ਫਾਂਸੀ ਦਿੱਤੀ ਜਾਵੇ, ਪਰ ਉਹਦੇ ਪਿੱਛੇ ਜਿਹੜੇ ਸ਼ਰਾਰਤੀ ਅਨਸਰ ਆ ਉਹਨਾਂ ਦੀ ਖੋਜ ਕੀਤੀ ਜਾਵੇ, ਜਿਨ੍ਹਾਂ ਨੇ ਸ਼ਰਾਰਤ ਕਰਾਈ ਆ, ਜਿਹੜੇ ਮਨੂਵਾਦੀ ਲੋਕ ਨੇ ਜਿਹੜੇ ਸੋਚਦੇ ਆ ਬਾਬਾ ਸਾਹਿਬ ਦੇ ਖਿਲਾਫ ਇੱਦਾਂ ਦਾ ਸ਼ੜਯੰਤਰ ਰਚਿਆ ਗਿਆ, ਬਿਲਕੁਲ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਅੱਜ ਲੁਧਿਆਣੇ ਸ਼ਹਿਰ 'ਚ, ਫਗਵਾੜੇ 'ਚ, ਅੰਮ੍ਰਿਤਸਰ 'ਚ, ਜਲੰਧਰ 'ਚ, ਹਰੇਕ ਥਾਵਾਂ 'ਚ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਮੋਗੇ ਕੀਤਾ ਜਾ ਰਿਹਾ, ਜਗਰਾਉਂ ਕੀਤਾ ਜਾ ਰਿਹਾ। ਅਸੀਂ ਅਪੀਲ ਕਰਦੇ ਹਾਂ ਦੁਕਾਨਦਾਰਾਂ ਨੂੰ ਇਹਦੇ 'ਚ ਸਾਡਾ ਸਮਰਥਨ ਕੀਤਾ ਜਾਵੇ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਜੀ ਨੇ ਜਿਹੜੀ ਸੰਵਿਧਾਨ ਦੀ ਰਚਨਾ ਕੀਤੀ, ਸੰਵਿਧਾਨ ਲਿਖਿਆ, ਉਹ ਸਾਰਿਆਂ ਲਈ ਲਿਖਿਆ, ਕਿਸੇ ਇੱਕ ਵਾਸਤੇ ਨਹੀਂ ਲਿਖਿਆ। ਤੇ ਮੇਰੀ ਬੇਨਤੀ ਆ ਵੀ ਇਹਦੇ ਵਿੱਚ ਹੱਥ ਜੋੜ ਕੇ ਵੀ ਸਾਰੇ ਸਹਿਯੋਗ ਕਰੋ। ਤੇ ਜਦ ਤੱਕ ਅਸੀਂ ਆਦਰਨੀਏ ਪ੍ਰਧਾਨ ਮੰਤਰੀ ਨੂੰ ਵੀ ਬੇਨਤੀ ਕਰਦੇ ਹਾਂ, ਜਿਹੜੇ ਅਸੀਂ ਬਾਬਾ ਸਾਹਿਬ ਦੀ ਮੂਰਤੀਆਂ ਲਾਉਂਦੇ ਆ, ਪਿਕ ਲਾ ਕੇ ਆਪਣੇ ਪਿੱਛੇ ਦੱਸਦੇ ਅੰਬੇਡਕਰਵਾਦੀ ਬਣਦੇ ਆ, ਚਾਹੇ ਉਹ ਕੋਈ ਵੀ ਪਾਰਟੀ ਹੈਗੀ ਆ, ਅਸੀਂ ਇਹ ਅੱਜ ਸਾਬਿਤ ਕਰਦੇ ਹੋਏ ਇਦਾਂ ਦੇ ਸ਼ਰਾਰਤੀ ਅਨਸਰਾਂ ਨੂੰ ਫਾਂਸੀ ਦੀ ਸਜ਼ਾ ਦੇ ਕੇ,
ਕੀ ਲੱਗਦਾ ਵੱਖ-ਵੱਖ ਪਾਰਟੀਆਂ ਵੀ ਸਹਿਯੋਗ ਦੇ ਰਹੀਆਂ, ਚਾਹੇ ਐਨਜੀਓ ਦੀ ਗੱਲ?
ਚਾਹੇ ਐਨਜੀਓ ਦੀ ਗੱਲ ਕਰ ਲਓ, ਸੰਸਥਾਵਾਂ ਦੀ ਗੱਲ ਕਰ ਲਓ, ਸਾਰਾ ਇੱਕ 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 ਪਲੇਟਫਾਰਮ ਦੇ ਥੱਲੇ ਅਸੀਂ ਬੈਨਰ ਦੇ ਥੱਲੇ ਕੰਮ ਕਰ ਰਹੇ ਹਾਂ।
ਅੱਜ ਨੈਸ਼ਨਲ ਹਾਈਵੇ ਵੀ ਜਾਮ ਕੀਤੇ ਗਏ ਆ।
ਚਾਹੇ ਨੈਸ਼ਨਲ ਹਾਈਵੇ ਵੀ ਜਾਮ ਕੀਤੇ ਗਏ ਆ, ਚਾਹੇ ਲਿੰਕ ਰੋਡ ਕੀਤੇ ਗਏ, ਚਾਹੇ ਰੋਡ ਕੀਤੇ ਗਏ, ਮਹੱਲੇ ਕੀਤੇ ਗਏ ਆ, ਗੋਲ ਮਾਰਕੀਟ ਕੀਤੀ ਗਈ, ਮਾਡਲ ਟਾਊਨ ਮਾਰਕੀਟ ਕੀਤੀ ਗਈ ਆ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਇਹਦੇ ਵਿੱਚ ਵੱਧ ਚੜ੍ਹ ਕੇ ਸਹਿਯੋਗ ਕਰੋ, ਅਸੀਂ ਧੱਕੇਸ਼ਾਹੀ ਬਰਦਾਸ਼ਤ ਨਹੀਂ ਕਰਾਂਗੇ।
ਕੀ ਟਾਈਮਿੰਗ ਕੀ ਅੱਜ ਬੰਦ ਦੀ ਜੀ?
ਪੰਜ ਵਜੇ ਦੀ ਟਾਈਮਿੰਗ ਸੀ।
ਵੀਰ, ਕੀ ਨਾਮ ਆ?
ਮੇਰਾ ਨਾਮ ਸਮੀਰ ਕਲਿਆਣ ਜੀ।
ਅੱਜ ਯੂਵ ਵੱਡੀ ਗਿਣਤੀ 'ਚ ਤੁਹਾਡੇ ਨਾਲ।
ਯੁਵਾ ਤੁਹਾਡੇ ਜਿਹੜੇ ਨਾਲ ਹੈਗੇ ਨੇ।
ਜਿਵੇਂ ਸਾਰਿਆਂ ਨੂੰ ਪਤਾ, ਛੱਬੀ ਜਨਵਰੀ ਗਣਤੰਤਰ ਦਿਵਸ, ਜਿੱਥੇ ਸਾਰੇ ਲੋਕ ਛੱਬੀ ਜਨਵਰੀ ਗਣਤੰਤਰ ਦਿਵਸ ਮਨਾ ਰਹੇ ਸੀ, ਉੱਥੇ ਹੀ ਅੰਮ੍ਰਿਤਸਰ ਵਿੱਚ ਕਿਸੇ ਨਲਾਇਕ ਤੱਤ ਨੇ ਇਹ ਜੋ ਸਾਡੇ ਸੰਵਿਧਾਨ ਦੀ ਬੇਅਦਬੀ ਕੀਤੀ ਆ, ਡਾਕਟਰ ਬੀ ਆਰ ਅੰਬੇਡਕਰ ਸਾਹਿਬ ਜੀ ਦੇ ਹਥੌੜਾ ਲੈ ਕੇ ਉਹ ਮੂਰਤੀ ਤੋੜਨ ਦੀ ਕੋਸ਼ਿਸ਼ ਕੀਤੀ ਆ, ਅਸੀਂ ਉਹਦੀ ਸਖਤ ਨਿੰਦਾ ਕਰਦੇ ਆ ਤੇ ਅਸੀਂ ਸਰਕਾਰ ਨੂੰ ਇਹੀ ਮੰਗ ਕਰਦੇ ਆ, ਉਸ ਨਲਾਇਕ ਅਨਸਰ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਉਹਦੇ ਤੇ ਐਨ ਐਸ ਏ ਲਾ ਕੇ ਉਹਨੂੰ ਅਸਾਮ ਜੇਲ੍ਹ ਦੇ ਵਿੱਚ ਪਹੁੰਚਾਇਆ ਜਾਵੇ। ਨਹੀਂ ਤਾਂ ਅੱਜ ludhiana ਬੰਦ ਆ, ਕੱਲ ਪੰਜਾਬ ਬੰਦ ਹੋਵੇਗਾ ਤੇ ਫਿਰ ਭਾਰਤ ਵੀ ਬੰਦ ਹੋਵੇਗਾ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਸਖਤ ਤੋਂ ਸਖਤ ਉਹਦੇ ਤੇ ਕਾਰਵਾਈ ਕੀਤੀ ਜਾਵੇ।
ਤੁਹਾਨੂੰ ਜਿੱਦਾਂ ਇਹ ਸਾਰਿਆਂ ਨੂੰ, ਵੈਸੇ ludhiana ਵਾਸੀ ਨੂੰ ਇਹ ਇਹਨਾਂ ਨੇ ਕੱਲ੍ਹ ਜਿਹੜੀ ਕਾਲ ਦਿੱਤੀ ਸੀ ਸੰਵਿਧਾਨ ਬਚਾਓ ਮੋਰਚਾ ਵਾਲਿਆਂ ਨੇ ਜੀ, ਉਹਦੇ ਰਿਗਾਰਡਿੰਗ ਸਾਰੀ ludhiana ਵਾਸੀਆਂ ਨੂੰ ਪਤਾ ਹੈ। ਤੁਸੀਂ ਹੁਣ ਆਪ ਦੇਖ ਲਓ ਕਿ ਹਜੇ ਪ੍ਰੋਟੈਸਟ ਸ਼ੁਰੂ ਹੋ ਰਿਹਾ ਤੇ ਜਿਹੜੇ ਸ਼ਾਪਕੀਪਰਸ ਨੇ ਆਲਰੇਡੀ ਅਵੇਅਰ ਨੇ, ਇਹਨਾਂ ਨੇ ਪੀਸਫੁਲ ਪ੍ਰੋਟੈਸਟ ਨੂੰ ਸਪੋਰਟ ਕਰਨ ਵਾਸਤੇ ਆਪਣਾ ਇੱਕ ਤਰੀਕਾ ਨਾਲ ਬਾਜ਼ਾਰ ਦਾ।
ਸਰ, ਕਿਸੇ ਦੀ ਦੁਕਾਨ ਕੋਈ ਅਹ, ਧੱਕੇ ਦੇ ਨਾਲ ਬੰਦ ਤਾਂ ਨਹੀਂ ਕਰਾਈ ਗਈ? ਲੋਕ ਆਪ ਸਮਰਥਨ ਦੇ ਰਹੇ ਨੇ।
ਅਜੇ ਅਜੇ ਇਹ ਤਾਂ ਤੁਸੀਂ ਦੇਖੋ, ਸਾਡੇ ਨਾਲੋਂ ਜ਼ਿਆਦਾ ਤੁਸੀਂ ਘੁੰਮ ਰਹੇ ਹੋ, ਮੈਂ ਤਾਂ ਇੱਥੇ ਸਟੈਟਿਕ ਹੈਗਾ, ਠੀਕ ਹੈ। ਮੈਨੂੰ ਪਤਾ ਇੱਥੇ ਕਿ ਹਾਂ ਵੀ ਮੇਰੇ ਏਰੀਏ 'ਚ ਕੱਖ ਨਹੀਂ ਹੋ ਰਿਹਾ, ਠੀਕ ਹੈ।
ਤਿੰਨ ਨੰਬਰ ਦੀ ਚੌਂਕ ਚ ਕਰਾ ਰਹੇ।
ਲੇਕਿਨ ਜੇ ਵੀ ਕੋਈ ਸਪੋਰਟ ਹੈਗੀ ਹੈ, ਪੀਸਫੁਲ ਸਪੋਰਟ ਹੈਗੀ ਇਹਨਾਂ ਦੀ।
ਤਿੰਨ ਨੰਬਰ ਦੀ।
ਤੇ ਅਜੇ ਤੇ ਤੁਸੀਂ ਦੇਖ ਲਓ ਕਿ ਧਰਨੇ ਤੇ ਉਹ ਬੈਠਣ ਜਾ ਰਹੇ ਨੇ ਤੇ ਦੁਕਾਨਾਂ ਆਲਰੇਡੀ ਬੰਦ ਨੇ, ਤੇ ਇਹਨਾਂ ਤੋਂ ਤੁਸੀਂ ਆਪਣੇ ਆਪ ਹੀ ਮਤਲਬ ਨਿਕਾਲ ਸਕਦੇ ਹੋ ਕਿ ਕੀ ਹੈ।
ਪੂਰੀ ਫੋਰਸ ਤੈਨਾਤ ਹੈ ਜੀ?
ਦੇਖੋ, ਹਰੇਕ ਜਗ੍ਹਾ ਜੀ, ਸਾਰੇ ਆਲ ਓਵਰ ludhiana ਦੇ ਵਿੱਚ ਹੀ ਜੋ ਸਾਡਾ ਸਿਕਿਉਰਿਟੀ ਨਾਰਮ ਹੁੰਦਾ ਜੀ, ਉਹਨੂੰ ਪ੍ਰੋਪਰ ਅਸੀਂ ਫੋਲੋ ਕਰ ਰਹੇ ਹਾਂ। ਤੇ
ਸਰ, ਕਿੰਨੀ ਕੁ ਜਗ੍ਹਾ ਪ੍ਰੋਟੈਸਟ ਜਿਹੜੇ ਚੱਲ ਰਹੇ ਆ, ਕੋਈ ਫਿਗਰ ਹੈ?
ਦੇਖੋ ਦੇਖੋ ਫਿਗਰ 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 ਇਹ ਨਹੀਂ ਹੈ ਜੀ, figure I am particular deputed, ਮੈਂ ਇੱਥੇ ਘੰਟਾ ਘਰ ਵਾਸਤੇ ਹੈਗਾ ਜੀ।
ਏਸੀ ਵਾਲੇ ਨੇ।
ਤੇ ਬਾਕੀ ਜੇ ਤੁਸੀਂ ਘੁੰਮਦੇ ਹੋ ਜਾਂ ਤੁਹਾਡੇ ਕੋਲ ਹੋਰ ਸੋਰਸਿਸ ਹੈਗੇ ਨੇ, ਉਹ ਤੁਹਾਨੂੰ ਬੈਟਰ ਦੱਸ ਸਕਦੇ ਨੇ ਕਿ ਹਾਂ ਵੀ ਲੁਧਿਆਣੇ ਵਿੱਚ ਕਿੰਨੀ ਜਗ੍ਹਾ ਤੇ ਪ੍ਰੋਟੈਸਟ ਹੋ ਰਿਹਾ।
ਹੂੰ। ਪਰ ਅਗਰ ਹੁੱਲੜਬਾਜੀ ਵਗੈਰਾ ਕਰਕੇ ਕੋਈ ਦੁਕਾਨ ਬੰਦ ਕਰਾਈ ਜਾਂਦੀ ਤਾਂ?
ਦੇਖੋ, ਸਾਡੇ ਵੱਲੋਂ ਤਾਂ ਸਾਡੇ ਵੱਲੋਂ ਤਾਂ ਸਾਰਿਆਂ ਨੂੰ ਇਹੀ ਰਿਕੁਐਸਟ ਹੈਗੀ ਹੈ ਜੀ ਕਿ ਕੋਈ ਹੁੱਲੜਬਾਜੀ ਨਾ ਕੀਤੀ ਜਾਵੇ, ਠੀਕ ਹੈ।
ਜੀ।
ਇਹ ਸਭ ਸੰਵਿਧਾਨ ਬਚਾਓ ਬਚਾਓ ਮੋਰਚਾ ਵਾਲਿਆਂ ਨੇ ਉਹਨਾਂ ਦਾ ਸਾਂਝਾ ਇਹਨਾਂ ਦਾ ਇਹ ਇੱਕ ਧ- ਧਰਨਾ ਹੈਗਾ।
ਜੀ।
ਅਜੇ ਤੱਕ ਤਾਂ ਪੀਸਫੁਲ ਹੈਗਾ ਜੀ, ਪ੍ਰਮਾਤਮਾ ਕਰੇ ਅੱਗੇ ਵੀ ਪੀਸਫੁਲ ਰਹੇ।
ਠੀਕ ਹੈ। Thank you.